ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੇਖੋ, ਦੁਸ਼ਮਣ ਹਰ ਇੱਕ ਬੰਦੇ ਦਾ ਹੁੰਦਾ। ਕੋਈ ਵੀ ਇਹੋ ਜਿਹਾ ਬੰਦਾ ਨਹੀਂ ਵੀ ਜਿਹਦਾ ਦੁਸ਼ਮਣ ਨਾ ਹੋਵੇ, ਚਾਹੇ ਸੰਤ ਮਹਾਂਪੁਰਸ਼ ਹੋਵੇ, ਉਹਨਾਂ ਦੇ ਵੀ ਦੁਸ਼ਮਣ ਹੁੰਦੇ ਨੇ। ਜਾਣੀ ਚਲੋ ਆਪਾਂ ਇਹ ਕਹਿੰਦੇ ਵੀ ਉਹ ਇਹਨਾਂ ਚੀਜ਼ਾਂ ਨੂੰ ਨਹੀਂ ਸਮਝਦੇ ਕਿ ਉਹਨਾਂ ਨੂੰ ਕੋਈ ਮਤਲਬ ਨਹੀਂ। ਜੇ ਉਹਨਾਂ ਦੇ ਦੁਸ਼ਮਣ ਹੈਗੇ ਵੀ ਨੇ ਤਾਂ ਉਹ ਤਾਂ ਕਹਿੰਦੇ ਨੇ ਅੱਜ ਵੀ ਮਰੇ ਤੇ ਕੱਲ੍ਹ ਵੀ ਮਰੇ ਤੇ ਸਾਡਾ ਕੀ ਹੈ ਇੱਥੇ, ਹੈ ਕਿ ਨਹੀਂ? ਕਦੇ ਜਿਹੜਾ ਬ੍ਰਹਮ ਗਿਆਨੀ ਆ, ਅਸਲੀ ਬ੍ਰਹਮ ਗਿਆਨੀ, ਉਹ ਕਦੇ ਦੇਖਿਆ ਆਪਣੇ ਨਾਲ ਬਾਡੀਗਾਰਡ ਰੱਖਦਾ? ਨਹੀਂ। ਮਾੜੇ ਸੰਤ ਦੋ ਦੀਵਾਨ ਲਾਉਣ ਲੱਗ ਜਾਣ, ਬਾਡੀਗਾਰਡ ਰੱਖਦੇ ਨੇ। ਇਹ 'ਚ ਕੋਈ ਮਜ਼ਾਕ ਵਾਲੀ ਗੱਲ ਨਹੀਂ, ਮੈਂ ਗੱਲ ਸੱਚੀ ਕਹਿੰਦੀ। ਦੇਖੋ, ਚਾਹੇ ਕਿਸੇ ਦੇ ਗਿੱਟੇ ਲੱਗੇ, ਚਾਹੇ ਗੋਡੇ ਲੱਗੇ। ਚਲੋ ਲੀਡਰਾਂ ਨੇ ਜਾਂ ਹੋਰਾਂ ਨੇ ਤਾਂ ਰੱਖਣੀ ਹੁੰਦੀ ਆ ਕਿ ਉਹਨਾਂ ਨੂੰ ਤਾਂ ਪਤਾ ਹੀ ਪਤਾ ਹੁੰਦਾ ਵੀ ਉਹਨਾਂ ਲਈ ਤਾਂ ਜ਼ਰੂਰੀ ਹੁੰਦਾ ਹੈ ਕਿ ਨਹੀਂ? ਪਰ ਜਿਹੜੇ ਕਹਿੰਦੇ ਨੇ ਅਸੀਂ ਮੌਤ ਤੋਂ ਡਰਦੇ ਨਹੀਂ, ਉਹ ਵੀ ਬਾਡੀਗਾਰਡ ਨਾਲ ਰੱਖਦੇ ਨੇ। ਅੱਜ ਤੁਹਾਨੂੰ ਦੱਸਣ ਲੱਗਿਆ, ਤੁਹਾਡੇ ਘਰ ਦੇ ਉੱਤੇ ਕੀਤਾ ਹੋਇਆ, ਤੁਹਾਡੇ ਪਰਿਵਾਰ ਤੇ ਕੀਤਾ ਹੋਇਆ ਕਿਸੇ ਦਾ ਕਾਲਾ ਜਾਦੂ ਜਾਂ ਚਿੱਟਾ, ਜੋ ਵੀ ਜਾਦੂ ਤੰਤਰ ਮੰਤਰ ਸਿਆਣਿਆਂ ਜੋਤਸ਼ੀਆਂ ਕੋਲ ਲੋਕ ਜਾਂਦੇ ਨੇ ਤੇ ਬਹੁਤ ਭੈੜੇ ਭੈੜੇ ਕਿਰਿਆ ਕਰਮ ਫਿਰ ਉਹ ਜਿਹੜੇ ਹੈਗੇ ਨੇ ਸਿਆਣੇ ਕਰਵਾਉਂਦੇ ਨੇ। ਪਤਾ ਨਹੀਂ ਕੀ ਕੀ ਕਰਵਾਉਂਦੇ ਨੇ ਤੇ ਲੋਕਾਂ ਤੇ ਕੀ ਕੀ ਬੁਰਾ ਕਰਨ ਖਾਤਰ ਲੋਕ ਕਰਦੇ ਨੇ। ਪਤਾ ਨਹੀਂ ਕਿੰਨੇ ਕੁ ਪੈਸੇ ਦਿੰਦੇ ਨੇ, ਕਿੰਨੇ ਕੁ ਲੈਂਦੇ ਨੇ, ਹੈ ਕਿ ਨਹੀਂ? ਤੇ ਪਰ ਅਗਲੇ ਦੀ ਜ਼ਰੂਰ ਘੀਸੀ ਕਰਵਾ ਦਿੰਦੇ ਨੇ। ਜਿਹੜੇ ਲੋਕਾਂ ਨੂੰ ਇਹ ਆਦਤ ਪੈ ਜਾਂਦੀ ਹੈ ਨਾ, ਉਹਨਾਂ ਦਾ ਚਾਹੇ ਆਪਦਾ ਝੱਗਾ ਚੌੜ ਬੇਸ਼ੱਕ ਜੀ ਹੋ ਜਾਵੇ, ਪਰ ਤੁਹਾਡਾ ਬੁਰਾ ਕਰਨੋਂ ਨਹੀਂ ਹਟਣਗੇ। ਮੈਂ ਇਹ ਗੱਲ ਆਪਦੇ ਅੱਖੀਂ ਦੇਖੀ ਆ ਤੇ ਮੈਂ ਹਰ ਰੋਜ਼ ਦੇਖਦੀ ਵੀ ਆ। ਆਪਦੇ ਭਾਵੇਂ ਚਾਹੇ ਜਵਾਕਾਂ ਨੂੰ ਕੱਪੜਾ ਮਿਲੇ ਨਾ ਮਿਲੇ, ਪਰ ਤੁਹਾਡਾ ਬੁਰਾ ਕਰਨ ਲਈ ਚਾਹੇ ਵਿਆਜੂ ਪੈਸੇ ਨਾ ਚੱਕਣੇ ਪੈਣ ਅਗਲੇ ਨੂੰ। ਸਮਝ ਗਏ ਨਾ ਮੇਰੀ ਗੱਲ? ਹੁਣ ਕਈ ਇੱਕ ਸ਼ਤਰੂਆਂ ਦਾ ਤਾਂ ਆਪਾਂ ਨੂੰ ਪਤਾ ਹੁੰਦਾ ਵੀ ਇੰਨੇ ਕੁ ਸਾਡੇ ਦੁਸ਼ਮਣ ਹੈਗੇ ਨੇ, ਪੰਜ ਚਾਰ ਦਾ ਹੀ ਪਤਾ ਹੁੰਦਾ, ਉਸ ਤੋਂ ਜ਼ਿਆਦਾ ਨਹੀਂ ਪਤਾ ਹੁੰਦਾ। ਦੁਸ਼ਮਣ ਅੱਜ ਕੱਲ੍ਹ ਪੈਰ ਚੱਕੇ ਤੋਂ ਨਿਕਲਦਾ ਵਾ। ਤੁਸੀਂ ਕਿਸੇ ਦਫ਼ਤਰ ਦੇ ਵਿੱਚ, ਤੁਹਾਡੇ ਉੱਥੇ ਵੀ ਦੁਸ਼ਮਣ ਨੇ। ਤੁਸੀਂ ਕਿਤੇ ਵੀ ਕੋਈ ਵੀ ਕਾਰੋਬਾਰ ਕਰਦੇ, ਤੁਹਾਡਾ ਦੁਸ਼ਮਣਾਂ ਦੀ ਨਿਗਾਹ ਤੁਹਾਡੇ ਉੱਪਰ ਆ। ਤੁਹਾਡਾ ਬੁਰਾ ਕਰਨ ਲਈ ਹਰ ਪਲ ਦੇ ਵਿੱਚ ਤਿਆਰ ਬੈਠੇ ਨੇ, ਭਾਵੇਂ ਕਿਸੇ ਵੀ ਕਿਸਮ ਦਾ ਕਰਨ ਉਹ, ਕਿੰਨੇ ਵੀ ਪੈਸੇ ਲੈ ਜਾਣ। ਲੋਕਾਂ ਦੀ ਈਰਖਾ ਹੀ ਇੰਨੀ ਕੁ ਵਧੀ ਹੋਈ ਆ, ਕਿਸੇ ਨੂੰ ਰੋਟੀ ਖਾਂਦੇ ਨੂੰ ਨਹੀਂ ਜਰਦੇ ਹੈਗੇ। ਦੇਖਿਆ ਕਿੱਡ ਕਿੱਡੀਆਂ ਫੈਕਟਰੀਆਂ ਫੇਲ ਕਰ ਦਿੰਦੇ ਨੇ ਲੋਕ, ਉਹ ਇਸੇ ਤੰਤਕ੍ਰਿਤਾਂ ਕੋਲੇ ਜਾ ਕੇ ਕਰਦੇ ਨੇ। ਤੰਤਕ੍ਰਿਤ ਕੀ ਹੁੰਦੇ ਨੇ ਉਹ ਜਿਹੜੇ ਜਾਂਦੇ ਨੇ ਲੋਕੀ, ਹੈ ਕਿ ਨਹੀਂ? ਲੋਕਾਂ ਦਾ ਭੱਠਾ ਬਿਠਾਲਣ ਲਈ ਨਾਲ ਆਪਦਾ ਵੀ ਬਿਠਾਲਦੇ ਨੇ। ਮੈਂ ਇਹ ਵੀ ਗੱਲ ਕਹਿਣੀ ਆ ਕਿਉਂ ਕਿੱਥੇ ਤਾਂ ਆਪਾਂ ਪੈਸੇ ਚੰਗੇ ਪਾਸੇ ਤੇ ਲਾਉਣੇ ਨੇ, ਹੈਂ? ਜੇ ਚਾਰ ਪੈਸੇ ਹੈਗੇ ਨੇ, ਆਪਾਂ ਕਹਿੰਦੇ ਆਪਾਂ ਬੱਚਿਆਂ ਦੀ ਪੜ੍ਹਾਈ ਤੇ ਲਾਓ, ਬੱਚਿਆਂ ਦੀ ਜ਼ਿੰਦਗੀ ਬਣਾਓ, ਕੋਈ ਚੀਜ਼ ਘਰੇ ਲਿਆਓ। ਉਹਨਾਂ ਨੇ ਇਹ ਸੋਚਣਾ ਚੀਜ਼ ਘਰੇ ਆਵੇ ਨਾ ਆਵੇ, ਪਰ ਅਗਲੇ ਨੂੰ ਤੜਫਦਾ ਜ਼ਰੂਰ ਦੇਖਣਾ ਵਾ। ਅਗਲਾ ਤੜਫੂ ਤਾਂ ਸਾਨੂੰ ਸਕੂਨ ਮਿਲੂ। ਅਗਲਾ ਰੋਟੀ ਕਿਉਂ ਖਾਂਦਾ? ਨਾਲੇ ਰੋਟੀ ਅਗਲਾ ਆਪਣੇ ਘਰੋਂ ਖਾਂਦਾ, ਆਪਦੀ ਕਮਾਈ ਕਰਦਾ। ਪਰ ਤੁਹਾਡੀ ਕਮਾਈ ਵੀ ਲੋਕਾਂ ਤੋਂ ਨਹੀਂ ਜਰੀ ਜਾਂਦੀ। ਤੁਸੀਂ ਦਿਨ ਭਰ ਰਾਤ ਕਮਾਈ ਕਰਦੇ, ਲੋਕ ਵਿਹਲੇ ਬੈਠੇ ਖਾਂਦੇ ਨੇ। ਇਸ ਕਰਕੇ ਲੋਕਾਂ ਨੂੰ ਤੁਹਾਡੀ ਕਮਾਈ ਨਹੀਂ ਜਰੀ ਜਾਂਦੀ।
ਤੇ ਤੁਸੀਂ ਕਿੰਨਾ ਔਖਾ ਪੈਸਾ ਜੋੜਿਆ ਤੇ ਕਿੰਨੀ ਔਖੀ ਕਮਾਈ ਕੀਤੀ, ਤਾਂ ਹੱਥ ਘੁੱਟ ਕੇ ਤੁਸੀਂ ਪੈਸਾ ਬਣਾਇਆ, ਤਾਂ ਆਪਦਾ ਕਾਰੋਬਾਰ ਚਲਾਇਆ ਵਾ, ਤਾਂ ਆਪਦੀ ਗੱਡੀ ਲਈ ਆ, ਤਾਂ ਆਪਦੀ ਕੋਠੀ ਪਾਈ ਆ, ਤਾਂ ਆਪਦੇ ਬੱਚਿਆਂ ਦੇ ਪੜ੍ਹਾਈ ਤੇ ਖਰਚਾ ਵਧੀਆ ਕੀਤਾ ਤੇ ਤੁਹਾਡੇ ਬੱਚੇ ਨੌਕਰੀ ਤੇ ਚੰਗੀ ਤੇ ਤਾਂ ਲੱਗੇ ਨੇ। ਤੇ ਤੁਹਾਡੇ ਬੱਚਿਆਂ ਦੀ ਸ਼ਾਦੀ ਦੇ ਵਿੱਚ ਤੁਸੀਂ ਤਾਂ ਖੁੱਲ੍ਹ ਕੇ ਖਰਚਾ ਕੀਤਾ, ਤੁਸੀਂ ਕਮਾਇਆ ਵਾ, ਪਰ ਤੁਸੀਂ ਲੋਕਾਂ ਉੱਪਰ ਨਹੀਂ ਲਾਇਆ ਵੀ ਟੂਣੇ ਟਾਣੇ ਕਰਕੇ ਵੀ ਉਹਦਾ ਕੰਮ ਖਰਾਬ ਕਰਦੀ, ਉਹਦਾ ਕੰਮ ਖਰਾਬ ਕਰਦੀ। ਜੇ ਅਸੀਂ ਆਪਦੇ ਪੈਸੇ ਲੋਕਾਂ ਦੇ ਕੰਮ ਖਰਾਬ ਕਰਨ ਉੱਤੇ ਲਾਉਣੇ ਨੇ ਤਾਂ ਅਸੀਂ ਕੰਗਾਲ ਗਰੀਬ ਤਾਂ ਹੋਣਾ ਹੀ ਆ ਨਾ। ਨਾਲ ਅਸੀਂ ਦੂਜੇ ਨੂੰ ਕਰਨ ਲਈ ਆਪ ਵੀ ਅਸੀਂ ਕੰਗਾਲ ਹੁੰਨੇ ਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਬਹੁਤ ਖੁੱਲ੍ਹੇ ਡੁੱਲੇ ਪੈਸੇ ਲੈਂਦੇ ਨੇ ਜਿਹੜੇ ਕਹਿੰਦੇ ਕਾਲਾ ਜਾਦੂ, ਲਾਲ ਜਾਦੂ, ਪਤਾ ਨਹੀਂ ਕੀ ਕੀ ਜਾਦੂ ਕਰਾਉਂਦੇ ਨੇ। ਦੇਖੋ, ਮੈਂ ਤੁਹਾਨੂੰ ਸਰਲ ਤੇ ਬੜੇ ਸੌਖਾ ਉਪਾਅ ਦੱਸਣ ਲੱਗੀ ਹਾਂ। ਇਹਦੇ ਨਾਲ ਕਾਲਾ ਜਾਦੂ ਕੀਤਾ, ਤੁਹਾਡਾ ਕਾਰੋਬਾਰ ਬੰਨਿਆ ਹੈ, ਤੁਹਾਡੇ ਬੱਚਿਆਂ ਦੀ ਸ਼ਾਦੀ ਰਕੋਈ ਹੋਈ ਹੈ, ਤੁਹਾਡੇ ਤੇ ਕੁਝ ਵੀ ਮਾੜਾ ਪ੍ਰਭਾਵ ਅਗਲੇ ਦਾ ਕੀਤਾ ਹੋਇਆ, ਕਿੰਨਾ ਹੀ ਕੈੜਾ ਸਿਆਣੇ ਤੋਂ, ਕਿੰਨਾ ਹੀ ਤੰਤਰਿਕ ਤੋਂ, ਕਿੰਨਾ ਹੀ ਕਿਸੇ ਤੋਂ ਕਰਵਾ ਕੇ ਲੈ ਕੇ ਆਏ ਨੇ, ਪਰ ਜਿਹੜਾ ਅੱਜ ਵਾਲਾ ਉਪਾਅ, ਇਹ ਤੁਹਾਡਾ ਸਾਰਾ ਕੀਤਾ ਕਰਾਇਆ ਖੁੱਲ੍ਹ ਜੂ। ਕਰਨਾ ਸਿਰਫ ਇੱਕ ਵਾਰ ਇਹ ਉਪਾਅ, ਵਾਰ-ਵਾਰ ਨਹੀਂ ਕਰਨਾ, ਇੱਕ ਵਾਰ ਕਰਨਾ ਸਿਰਫ, ਕਰਨਾ ਬੜੀ ਸਾਵਧਾਨੀ ਨਾਲ। ਦੇਖੋ, ਦੁਸ਼ਮਣ ਕਿੰਨੇ ਹੁੰਦੇ ਨੇ, ਆਪਾਂ ਨੂੰ ਕੋਈ ਪਤਾ ਨਹੀਂ। ਆਪਾਂ ਇੱਕ ਹਰੇ ਰੰਗ ਦਾ ਨਿੰਬੂ ਲੈਣਾ, ਪੀਲਾ ਨਹੀਂ ਲੈਣਾ, ਹਰਾ ਨਿੰਬੂ ਲੈਣਾ, ਜਿਹਦੇ ਉੱਪਰ ਕੋਈ ਵੀ ਨਿਸ਼ਾਨ ਨਾ ਹੋਵੇ, ਨਾ ਕੰਡੇ ਦਾ ਤੇ ਨਾ ਕਿਸੇ ਕਿਸਮ ਦਾ ਕੋਈ ਹੋਰ ਨਹੀਂ। ਕਾਲਾ ਜਿਹਾ ਧੱਬਾ ਲੱਗਿਆ ਹੁੰਦਾ ਨਾ ਨਿੰਬੂ ਤੇ, ਨਿੱਕੇ ਨਿੱਕੇ ਬਰੀਕ ਬਰੀਕ, ਉਹ ਨਹੀਂ ਲੈਣਾ। ਹਰਾ ਨਿੰਬੂ ਲੈਣਾ, ਪੀਲਾ ਨਹੀਂ ਲੈਣਾ। ਵਾਰ-ਵਾਰ ਮੈਂ ਕਹਿੰਦੀ ਹਾਂ, ਹਰੇ ਰੰਗ ਦਾ ਨਿੰਬੂ ਲੈਣਾ, ਪੀਲਾ ਨਹੀਂ ਲੈਣਾ। ਹੁਣ ਤੁਸੀਂ ਕਾਲੇ ਰੰਗ ਦਾ ਇੱਕ ਸਕੈਚ ਲੈ ਲਓ, ਉਹਦੇ ਉੱਤੇ ਆਪਣੇ ਦੁਸ਼ਮਣਾਂ ਦੇ ਨਾਮ ਲਿਖਣੇ ਸ਼ੁਰੂ ਕਰ ਦਿਓ। ਕਿੰਨੇ ਕੁ ਦੁਸ਼ਮਣਾਂ ਦੇ ਨਾਮ ਲਿਖੋਗੇ? ਨਹੀਂ, ਸਿਰਫ ਉਹਦੇ ਉੱਤੇ ਦੁਸ਼ਮਣ ਲਿਖ ਦਿਓ, ਕਾਲੇ ਪੈਨ ਨਾਲ ਦੁਸ਼ਮਣ ਲਿਖ ਦਿਓ। ਉਸ ਨਿੰਬੂ ਨੂੰ ਕਾਲੇ ਜਿਹੜਾ ਤੁਹਾਡੇ ਕੋਲੇ ਕੱਪੜਾ, ਉਹਦੇ ਵਿੱਚ ਰੱਖ ਦਿਓ। ਸਾਰੇ ਘਰ ਵਿਹੜੇ ਦੇ ਸਾਰੇ ਜਿੱਥੇ ਤੁਹਾਡੇ ਪਸ਼ੂ ਨੇ, ਸਾਰੇ ਕਿਤੇ ਉਹਨੂੰ ਘੁਮਾਓ, ਸਿਰਫ ਬਾਥਰੂਮ ਛੱਡ ਕੇ। ਘੁਮਾ ਕੇ ਤੁਸੀਂ ਉਹਨੂੰ ਕੀ ਕਰਨਾ, ਕਾਲੇ ਰੰਗ ਦੇ ਕੱਪੜੇ ਉੱਤੇ ਵਿੱਚ ਰੱਖ ਕੇ ਘੁਮਾਉਣਾ ਉਹ, ਇਹ ਨਹੀਂ ਵੀ ਉੱਦਾਂ ਇਕੱਲੇ ਨੂੰ। ਤੇ ਉਦੋਂ ਬਾਅਦ ਤੁਸੀਂ ਸ਼ਾਮ ਟਾਈਮ ਜਦੋਂ ਸੂਰਜ ਛਿਪ ਜਵੇ, ਕਿਤੇ ਵੀ ਜਗ੍ਹਾ ਦੇ ਵਿੱਚ ਜਾ ਕੇ ਜਿੱਥੇ ਕੱਚੀ ਮਿੱਟੀ ਹੋਵੇ, ਦੇਖੋ, ਇਹ ਕਿਸੇ ਦਾ ਬੁਰਾ ਨਹੀਂ ਹੈਗਾ, ਨਾ ਬੁਰਾ ਕਦੇ ਕਿਸੇ ਦਾ ਕਰਨਾ, ਨਾ ਇਹਦੇ ਵਿੱਚ ਕੋਈ ਪੈਸਾ ਲੱਗਦਾ। ਕਿਉਂ ਜੇ ਆਪਾਂ ਕਿਸੇ ਦਾ ਬੁਰਾ ਕਰਦਾ, ਪਹਿਲਾਂ ਆਪਦਾ ਹੋ ਜਾਂਦਾ। ਇਹ ਇੱਕ ਗੱਲ ਧਿਆਨ ਨਾਲ ਰੱਖੋ ਕਿ ਆਪਾਂ ਤਾਂ ਸਿਰਫ ਆਪਦਾ ਜਿਹੜਾ ਕੀਤਾ ਕਰਾਇਆ ਉਹ ਪਿੱਛੇ ਮੋੜਨਾ। ਚਾਹੇ ਤੁਹਾਡਾ ਦੁਸ਼ਮਣ ਤੁਹਾਡੇ ਨਾਲ ਸਾਹਮਣੇ ਖੜਾ, ਉਹਦੀ ਜ਼ਬਾਨ ਬੋਲ ਕੇ ਬੰਦ ਹੋ ਜਾਊ, ਤੁਹਾਨੂੰ ਕਹਿ ਨਹੀਂ ਸਕੂ ਕਦੇ ਕੁਛ ਵੀ, ਤੁਹਾਡਾ ਬੁਰਾ ਨਹੀਂ ਸੋਚੂਗਾ ਕਦੇ ਵੀ। ਜੇ ਤੁਸੀਂ ਇਹ ਉਪਾਅ ਕਰਤਾ, ਤੁਹਾਡੇ ਕੰਨੀ ਜਿਹੜੀ ਅੱਖਾਂ ਕੱਢ ਕੱਢ ਝਾਕਦਾ ਨਾ, ਨੀਵੀਂ ਪਾ ਕੇ ਤੁਰਨ ਲੱਗ ਜੂ, ਜ਼ਬਾਨ ਉਹਦੀ ਬੰਦ ਹੋ ਜੂ, ਜਿਹੜਾ ਤੁਹਾਨੂੰ ਦੇਖ ਕੇ ਬੁੜਬੁੜ ਕਰਕੇ ਗਾਲਾਂ ਕੱਢਦਾ ਮਨ ਦੇ ਵਿੱਚ।
ਇਹ ਉਪਾਅ ਕਰਨਾ ਸਿਰਫ ਛੋਟਾ ਜਿਹਾ ਉਪਾਅ। ਦੇਖੋ, ਕਿਸੇ ਦਾ ਆਪਾਂ ਬੁਰਾ ਤਾਂ ਕਰਨਾ ਨਹੀਂ, ਆਪਾਂ ਤਾਂ ਆਪਦਾ ਭਲਾ ਕਰਨਾ, ਆਪਦੇ ਭਲਾ ਕਰਨ ਲਈ ਸਭ ਕੁਝ ਕਰਦੀ ਦੁਨੀਆ ਹੈ। ਅਸੀਂ ਕਿਸੇ ਦਾ ਬੁਰਾ ਤਾਂ ਨਹੀਂ ਕਰ ਰਹੇ ਵੀ ਕਿਸੇ ਦਾ ਆਏਂ ਹੋਵੇ, ਆਏਂ ਹੋਵੇ। ਅਸੀਂ ਤਾਂ ਸਿਰਫ ਜਿਹੜਾ ਸਾਡੇ ਉੱਤੇ, ਤੁਹਾਡੇ ਉੱਤੇ ਕੀਤਾ ਕਰਾਇਆ ਹੋਇਆ, ਉਹਦੇ ਲਈ ਇਹ ਉਪਾਅ ਕਰ ਰਹੇ ਹਾਂ। ਆਪਾਂ ਨੰਗਾ ਚਿੱਟਾ ਕਹਿ ਰਹੇ ਹਾਂ, ਆਪਾਂ ਕੋਈ ਕਿਸੇ ਸਿਆਣੇ ਜੋਤਸ਼ੀ ਕੋਲ ਜਾ ਕੇ ਤਾਂ ਨਹੀਂ ਕਰ ਰਹੇ ਇਹ ਕੰਮ। ਨੰਗਾ ਚਿੱਟਾ ਲੱਖਾਂ ਮਣਾ ਦੁਨੀਆ ਨੇ ਦੇਖੋ ਇਹ ਜਿਹੜੀ ਹੈਗੀ ਆਪਣੀ ਪਾਈ ਹੋਈ ਵੀਡੀਓ ਦੇਖਣੀ ਆ। ਇਹਦੇ ਵਿੱਚ ਸਭ ਦਾ ਭਲਾ ਹੋਣਾ, ਕਿਸੇ ਦਾ ਬੁਰਾ ਨਹੀਂ ਹੋਣਾ। ਮੈਂ ਫੇਰ ਦੁਬਾਰੇ ਕਹਿੰਦੀ ਹਾਂ, ਤੁਸੀਂ ਕਰੋਗੇ ਤੁਹਾਡਾ ਭਲਾ ਹੋਊਗਾ, ਹੋਰ ਕਿਸੇ ਨੂੰ ਦੱਸੋਗੇ ਉਹਦਾ ਭਲਾ ਹੋਊਗਾ, ਕਿਸੇ ਕੋਲੇ ਵੀਡੀਓ ਭੇਜੋਗੇ ਉਹਦਾ ਭਲਾ ਹੋਊਗਾ, ਪਰ ਇਹਦੇ ਵਿੱਚ ਬੁਰਾ ਕਿਸੇ ਦਾ 0% ਵੀ ਨਹੀਂ ਹੋਣਾ ਹੈਗਾ। ਉਸ ਨਿੰਬੂ ਨੂੰ ਹਰੇ ਰੰਗ ਦੇ ਨੂੰ ਲੈ ਕੇ ਕਾਲੇ ਸਕੈਚ ਨਾਲ ਲਿਖ ਕੇ ਜਾਂ ਕਾਲੇ ਪੈਨ ਨਾਲ ਜਾਂ ਜਿਹੜੀ ਵੀ ਕਾਲੀ ਚੀਜ਼ ਨਾਲ ਲਿਖ ਹੁੰਦਾ ਤੁਸੀਂ ਲਿਖ ਲਓ, ਦੁਸ਼ਮਣ, ਕੱਲਾ ਸਿਰਫ ਦੁਸ਼ਮਣ ਲਿਖਣਾ, ਕਾਲੇ ਕੱਪੜੇ ਦੇ ਵਿੱਚ ਪਾ ਲੈਣਾ, ਉਹਨੂੰ ਸਾਰੇ ਕਮਰਿਆਂ ਦੇ ਵਿੱਚ ਘੁਮਾਉਣਾ। ਘੁਮਾ ਕੇ ਸ਼ਾਮ ਟਾਈਮ ਸੂਰਜ ਛਿਪਣ ਤੋਂ ਬਾਅਦ ਕਰਨਾ ਇਹ ਕੰਮ। ਸੂਰਜ ਛਿਪਣ ਤੋਂ ਬਾਅਦ ਹੀ ਉਸੇ ਦਿਨ ਇਹਨੂੰ ਕੱਚੀ ਮਿੱਟੀ 'ਚ ਦੱਬਣਾ। ਉਹ ਕੋਈ ਆਪਦੇ ਕੋਲ ਮਿੱਟੀ ਪੱਟਣ ਲਈ ਕੋਈ ਖੁਰਪੀ ਜਾਂ ਕੋਈ ਵੀ ਚੀਜ਼ ਤਿੱਖੀ ਲੈ ਜਾਓ ਜਿਹਨਾਂ ਮਿੱਟੀ ਪੱਟੀ ਜਾਵੇ ਤੇ ਇਹ ਨਿੰਬੂ ਦਿਸੇ ਨਾ। ਇੰਨਾ ਕੁ ਡੂੰਘਾ ਦਾ ਟੋਆ ਤੁਸੀਂ ਪੱਟ ਹੀ ਲਿਓ ਆਪਣੇ ਹੱਥ 'ਕ ਜਿੰਨਾ ਤਾਂ, ਜਿੰਨਾ ਕੁ ਹੁੰਦਾ, ਉਹਨੂੰ ਉੱਥੇ ਦੱਬ ਦਿਓ, ਉੱਤੇ ਫੇਰ ਮਿੱਟੀ ਪਾ ਦਿਓ। ਦੇਖੋ, ਇਹ 'ਚ ਕਿਸੇ ਦਾ ਕੋਈ ਬੁਰਾਈ ਨਹੀਂ, ਸਿਰਫ ਭਲਾ। ਚਾਹੇ ਦੁਸ਼ਮਣ ਵੀ ਕਰ ਲੈਣ ਜਾਂ ਦੁਸ਼ਮਣਾਂ ਨੂੰ ਸ਼ੱਕ ਨਾ ਵੀ ਸਾਡੇ ਉੱਤੇ ਕੀਤਾ, ਦੁਸ਼ਮਣ ਵੀ ਕਰ ਲੈਣ, ਕਿਸੇ ਦਾ ਕੋਈ ਬੁਰਾਈ ਨਹੀਂ, ਨਾ ਕਦੇ ਆਪਾਂ ਕਰਨੀ ਹੈ, ਨਾ ਕੋਈ ਧਨ ਲੱਗੀ ਹੈ, ਨਾ ਕੋਈ ਦੌਲਤ ਲੱਗਿਆ। ਕਰਨਾ ਸਿਰਫ ਇਹ ਕੰਮ ਇੱਕ ਵਾਰ ਆ। ਬਾਕੀ ਤੁਹਾਨੂੰ ਛੋਟੇ ਛੋਟੇ ਟੋਟਕੇ ਸ਼ਾਰਟ ਵੀਡੀਓ ਵਿੱਚ ਮੈਂ ਦੱਸੂੰਗੀ। ਨਿੰਬੂ ਦੇ ਬਹੁਤ ਉਪਾਅ ਨੇ, ਬਹੁਤ ਜ਼ਿਆਦਾ, ਜਾਣੀ ਇਹ ਸਭ ਤੋਂ ਜ਼ਬਰਦਸਤ ਉਪਾਅ। ਕਿਸੇ ਦਾ ਕਾਲਾ ਜਾਦੂ, ਕੋਈ ਕਿਸੇ ਕਿਸਮ ਦਾ ਜਾਦੂ ਟੂਣਾ, ਭੂਤ ਪ੍ਰੇਤ ਜੋ ਵੀ ਤੁਹਾਡੇ ਘਰ ਵਿੱਚ ਹੈ, ਉਹ ਨਸ਼ਟ ਹੋ ਜਾਊਗਾ ਸਿਰਫ ਇਹ ਉਪਾਅ ਕਰਨ ਦੇ ਨਾਲ। ਤੁਸੀਂ ਤੜਕੇ ਨੂੰ ਦੇਖੋਗੇ ਤੁਹਾਡੇ ਘਰ ਵਿੱਚ ਸ਼ਾਂਤੀ ਤੇ ਦੁਸ਼ਮਣ ਐਟੋਮੈਟਿਕ ਸ਼ਾਂਤ ਹੋ ਜਾਊਗਾ। ਤੁਹਾਨੂੰ ਦੇਖ ਕੇ ਜਿਹੜੇ ਗਾਲਾਂ ਕੱਢਦਾ, ਬੁੜਬੁੜ ਕਰਦਾ ਜਾਂ ਤੁਹਾਨੂੰ ਦੇਖ ਕੇ ਅੱਖਾਂ ਕੱਢਦਾ, ਉਹਦੀ ਹਿੰਮਤ ਨਹੀਂ ਪੈਣੀ ਮੁੜ ਕੇ ਦੁਬਾਰੇ ਤੁਹਾਡਾ ਬੁਰਾ ਕਰਨ ਦੀ। ਇਹ ਮੈਂ ਗਰੰਟੀ ਨਾਲ ਕਹਿੰਦੀ ਹਾਂ, ਤੁਹਾਡਾ ਬੁਰਾ ਨਹੀਂ ਕਦੇ ਵੀ ਕਰ ਸਕਦਾ ਦੁਸ਼ਮਣ। ਸਿਰਫ ਤੁਸੀਂ ਵੀਡੀਓ ਦੇਖ ਕੇ ਛੱਡਿਆ ਨਾ ਕਰੋ ਵਿਚਾਲੇ, ਪੂਰੀ ਵੀਡੀਓ ਸੁਣਿਆ ਕਰੋ, ਤਾਂ ਹੀ ਗੱਲ ਸਮਝ ਦੇ ਵਿੱਚ ਪੈਂਦੀ ਹੈ। ਕਿਤੋਂ ਟੱਪਾ ਲਾ ਲਿਆ, ਸੁਣ ਲਈ, ਕਿਤੋਂ ਟੱਪਾ ਲਾਤਾ ਕਰਤੀ, ਉਹ ਕੰਮ ਨਾ ਕਰਿਆ ਕਰੋ। ਬਾਕੀ ਦੇਖੋ ਜੀ, ਵੀਡੀਓ ਚੰਗੀ ਲੱਗਦੀ ਹੁੰਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਦਾ ਭਲਾ ਹੋਵੇ। ਤੇ ਸੁੰਦਰ ਸੁੰਦਰ ਸੋਹਣੇ ਸੋਹਣੇ ਕਮੈਂਟ ਜ਼ਰੂਰ ਲਿਖਿਆ ਕਰੋ, ਲਾਇਕ ਜ਼ਰੂਰ ਕਰਿਆ ਕਰੋ। ਜੇ ਦੇਖੋ ਹਜੇ ਆਪਣਾ ਚੈਨਲ ਨਵਾਂ ਨਵਾਂ, ਸਬਸਕ੍ਰਾਈਬ ਦੀ ਵੀ ਬਹੁਤ ਜ਼ਰੂਰਤ ਆ, ਉਹ ਵੀ ਕਰਿਆ ਕਰੋ। ਮੈਂ ਸ਼ਾਰਟ ਦੇ ਵਿੱਚ ਤੁਹਾਨੂੰ ਅਗਲੇ ਟੋਟਕੇ ਵੀ ਦੱਸੂੰਗੀ ਨਿੰਬੂ ਬਾਰੇ, ਬਹੁਤ ਸਰਲ ਤੇ ਬਹੁਤ ਹੀ ਸੌਖੇ ਤਰੀਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।